ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇਰਾਂ ਅਤੇ ਚੌਦਾਂ ਮਾਰਚ ਦੀ ਰਾਤ ਨੂੰ ਪਟਿਆਲੇ ਦੇ ਵਿੱਚ ਕੁੱਟਮਾਰ ਕੀਤੀ ਗਈ ਸੀ ਕਰਨਲ ਪੁਸ਼ਪਿੰਦਰ ਸਿੰਘ ਬਾਠ ਅਤੇ ਉਸ ਦੇ ਲੜਕੇ ਦੀ, ਜਿਸ ਦੇ ਵਿੱਚ ਟੋਟਲ ਬਾਰਾਂ ਪੁਲਿਸ ਮੁਲਾਜ਼ਮ ਸੀ। ਉਸ ਦੇ ਵਿੱਚ ਇੰਸਪੈਕਟਰ ਰੌਣੀ ਸੀ। ਇਹ ਉਹੀ ਇੰਸਪੈਕਟਰ ਰੌਣੀ ਹੈ ਜਿਸ ਨੇ ਇਨਕਾਊਂਟਰ ਕੀਤਾ ਸੀ ਜਸਕਿਰਤ ਨਾਮ ਦੇ ਲੜਕੇ ਦਾ, ਜਿਸ ਨੇ ਭਵਕਿਰਤ ਨਾਮ ਦੇ ਛੋਟੇ ਜਿਹੇ ਬੱਚੇ ਨੂੰ ਅਗਵਾ ਕਰ ਲਿਆ ਸੀ ਕੈਨੇਡਾ ਦੇ ਵਿੱਚੋਂ ਆ ਕੇ। ਇੱਕ ਪਾਸੇ ਜਿਹੜੇ ਇੰਸਪੈਕਟਰ ਰੌਣੀ ਸਿੰਘ ਨੇ, ਉਹਨਾਂ ਉੱਤੇ ਇੱਕ ਮੁਕੱਦਮਾ ਆਇਦ ਹੋ ਗਿਆ ਹੈ ਜਸਪ੍ਰੀਤ ਦੇ ਇਨਕਾਊਂਟਰ ਨੂੰ ਲੈ ਕੇ ਕਿ ਜਾਅਲੀ ਇਨਕਾਊਂਟਰ ਕੀਤਾ ਗਿਆ ਹੈ ਇੰਸਪੈਕਟਰ ਰੌਣੀ ਵੱਲੋਂ। ਪੰਜਾਬ ਸਰਕਾਰ ਅਤੇ ਪੰਜਾਬ ਦੇ ਡੀਜੀਪੀ ਵੱਲੋਂ ਰੌਣੀ ਨੂੰ ਕੁਝ ਨਗਦ ਇਨਾਮ ਵੀ ਦਿੱਤਾ ਗਿਆ, ਕੁਝ ਜਿਹੜਾ ਹੈ ਉਹਦੀ ਜਿਹੜੀ ਹੈ ਤਰੱਕੀ ਕੀਤੀ ਗਈ। ਲੇਕਿਨ ਜਿਹੜਾ ਮਾਮਲਾ ਹੈ ਕਰਨਲ ਪੁਸ਼ਪਿੰਦਰ ਸਿੰਘ ਬਾਠ ਅਤੇ ਉਸ ਦੇ ਲੜਕੇ ਦੀ ਕੁੱਟਮਾਰ ਦਾ, ਕਿਉਂਕਿ ਇੰਸਪੈਕਟਰ ਰੌਣੀ ਮੁਅੱਤਲ ਚੱਲ ਰਹੇ ਨੇ। ਇੰਸਪੈਕਟਰ ਰੌਣੀ ਨੇ ਵਾਰ-ਵਾਰ ਗੁਹਾਰ ਲਗਾਈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਕਿ ਮੈਨੂੰ ਕੁਝ ਰਾਹਤ ਦਿੱਤੀ ਜਾਵੇ, ਮੈਂ ਐਜ਼ ਏ ਫੇਥਫੁਲ ਇੱਕ ਅਫਸਰ ਹਾਂ ਪੰਜਾਬ ਦਾ, ਮੈਂ ਕੋਈ ਕੁੱਟਮਾਰ ਨਹੀਂ ਕੀਤੀ ਕਰ- ਕਰਨਲ ਪੁਸ਼ਪਿੰਦਰ ਬਾਠ ਅਤੇ ਉਸ ਦੇ ਲੜਕੇ ਦੇ ਨਾਲ। ਹਾਲਾਂਕਿ ਗੱਲ ਕਰੀਏ ਜੇ ਜੇ ਉਸ ਗਵਾਹ ਦੀ, ਜਿਹੜਾ ਹੋਟਲ ਵਾਲਾ ਗਵਾਹ ਸੀ, ਉਸ ਦਾ ਵੀ ਕਤਲ ਕਰ ਦਿੱਤਾ ਗਿਆ ਹੈ। ਇਸ ਨੂੰ ਲੈ ਕੇ ਇੰਸਪੈਕਟਰ ਰੌਣੀ ਅਤੇ ਉਸ ਦੇ ਸਾਥੀਆਂ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਅੱਜ ਇੱਕ ਬੜਾ ਵੱਡਾ ਝਟਕਾ ਲੱਗਿਆ ਹੈ ਇੰਸਪੈਕਟਰ ਰੌਣੀ ਸਿੰਘ ਨੂੰ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਕਰਨਲ ਬਾਠ ਮਾਮਲੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਜਾਣ ਜਾਣਕਾਰੀ ਮੁਤਾਬਕ ਸਸਪੈਂਡ ਇੰਸਪੈਕਟਰ ਰੌਣੀ ਨੂੰ ਹਾਈ ਕੋਰਟ ਤੋਂ ਜ਼ਮਾਨਤ ਨਹੀਂ ਮਿਲੀ। ਇਸ ਦੇ ਨਾਲ ਹੀ ਰੌਣੀ ਸਿੰਘ ਦੀ ਜ਼ਮਾਨਤ ਤੇ ਅਰਜ਼ੀ ਤੇ ਪੰਜਾਬ ਸਰਕਾਰ ਨੋਟਿਸ ਜਾਰੀ ਕੀਤਾ ਗਿਆ ਹੈ। ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਨੂੰ ਨੌਂ ਮਈ ਤੱਕ ਜਵਾਬ ਦਾਇਰ ਕਰਨ ਦੇ ਹੁਕਮ ਦਿੱਤੇ ਨੇ। ਦੱਸ ਦਈਏ ਕਿ ਕਰਨਲ ਬਾਠ ਮਾਮਲੇ 'ਚ ਇੰਸਪੈਕਟਰ ਰੌਣੀ ਸਿੰਘ ਅਤੇ ਚਾਰ ਹੋਰ ਇੰਸਪੈਕਟਰ ਦੋਸ਼ੀ ਹਨ। ਇਸ ਮਾਮਲੇ ਵਿੱਚ ਬਾਈ ਮਾਰਚ ਨੂੰ ਉਸ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਸੀ। ਗਿਆਰਾਂ ਅਪ੍ਰੈਲ ਨੂੰ ਪਟਿਆਲਾ ਦੀ ਅਦਾਲਤ ਨੇ ਉਸ ਦੀ ਅਗਵਾਊ ਜ਼ਮਾਨਤ ਪਟੀਸ਼ਨ ਰੱਦ ਕਰ ਦਿੱਤੀ। ਸ਼ੁੱਕਰਵਾਰ ਨੂੰ ਮਾਮਲੇ ਦੀ ਅਗਲੀ ਸੁਣਵਾਈ ਹੋਵੇਗੀ। ਯਾਨੀ ਕਿ ਇੰਸਪੈਕਟਰ ਰੌਣੀ ਦੇ ਮਾਮਲੇ ਦੇ ਵਿੱਚ ਹੁਣ ਜਵਾਬਦੇਹੀ ਪੰਜਾਬ ਸਰਕਾਰ ਨੂੰ ਕਰਨੀ ਪਵੇਗੀ। ਪੰਜਾਬ ਸਰਕਾਰ ਨੂੰ ਵੀ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਨੋਟਿਸ ਜਾਰੀ ਕਰ ਦਿੱਤਾ ਹੈ ਕਿ ਆਪਣਾ ਪੱਖ ਜਿਹੜਾ ਹੈ ਅਤੇ ਸਬੂਤ ਦਿਓ ਇੰਸਪੈਕਟਰ ਰੌਣੀ ਨੂੰ ਲੈ ਕੇ, ਤੁਸੀਂ ਬਚਾਅ ਕਰ ਰਹੇ ਹੋ ਜਾਂ ਉਸ ਦੇ ਵਿਰੁੱਧ ਹੋ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਆ ਪੁਸ਼ਪਿੰਦਰ ਬਾਠ, ਉਸਦੇ ਲੜਕੇ, ਉਸਦੇ ਸਾਕ ਸੰਬੰਧੀ ਸਾਕ ਸੰਬੰਧੀਆਂ ਤੇ ਉਸਦੀ ਪਤਨੀ ਨੂੰ ਵਿਸ਼ਵਾਸ ਦਵਾਇਆ ਗਿਆ ਸੀ ਕਿ ਇੰਸਪੈਕਟਰ ਰੌਣੀ ਅਤੇ ਹੋਰ ਬਾਰਾਂ ਮੁਲਾਜ਼ਮਾਂ ਉੱਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਧੰਨਵਾਦ।